ਮੈਡੀਕਲ ਦੀ ਪੜ੍ਹਾਈ ਕਰ ਰਹੀਆਂ ਅਫਸਰਾਂ ਦੀਆਂ ਬੱਚੀਆਂ ਨੇ ਗਰੀਬ ਤੇ ਲੋੜਵੰਦ ਬੱਚਿਆਂ ਦੀ ਮਦਦ ਕਰਨ ਦੇ ਲਈ ਇੱਕ ਨਵਾਂ ਤੇ ਨਿਵੇਕਲਾ ਉਪਰਾਲਾ ਕੀਤਾ ਹੈ। ਇਹਨਾਂ ਲੜਕੀਆਂ ਵੱਲੋਂ ਬੇਕ ਐਂਡ ਸੇਲ ਸਟਾਲ ਸਥਾਪਿਤ ਕੀਤੀ ਗਈ ਹੈ, ਜਿਸ ਦੇ ਵਿੱਚ ਉਹਨਾਂ ਆਪਣੇ ਕੁਕਿੰਗ ਦੇ ਹੁਨਰ ਨੂੰ ਵਿਖਾਉਂਦੇ ਹੋਏ ਕੁਝ ਚੀਜ਼ਾਂ ਬੇਕ ਕੀਤੀਆਂ ਤੇ ਉਹਨਾਂ ਨੂੰ ਵੇਚ ਕੇ ਜੋ ਫੰਡ ਇਕੱਠਾ ਹੋਵੇਗਾ, ਉਹ ਗਰੀਬ ਤੇ ਲੋੜਵੰਦ ਬੱਚਿਆਂ ਦੀ ਮਦਦ ਦੇ ਲਈ ਵਰਤਿਆ ਜਾਏਗਾ। ਇਸ ਮੌਕੇ ਕਰਵਾਏ ਗਏ ਸਮਾਗਮ ਦੇ ਵਿੱਚ ਵੱਖ-ਵੱਖ ਰਸੋਈ ਘਰਾਂ ਵੱਲੋਂ ਬਣਾਈਆਂ ਗਈਆਂ ਮਿਠਾਈਆਂ, ਕੇਕ ਅਤੇ ਹੋਰ ਸੁਆਦਲੀਆਂ ਚੀਜ਼ਾਂ ਵੇਚਣ ਦੇ ਲਈ ਰੱਖੀਆਂ ਗਈਆਂ।
ਮੈਂ ਸਾਇਰਾ ਚਹਿਲ ਤੇ ਅਸੀਂ ਚੰਡੀਗੜ੍ਹ 'ਚ ਪੜ੍ਹਦੇ ਹਾਂ ਸਾਰੇ ਤੇ ਮੈਂ ਮੈਡੀਕਲ ਲਿੱਤੀ ਹੋਈ ਹੈ ਤੇ ਹਜੇ ਮੈਂ ਤਿਆਰੀ ਕਰ ਰਹੀ ਹਾਂ ਨੀਟ ਦੇ ਪੇਪਰ ਦੀ, ਜਿਹੜਾ ਪੇਪਰ ਹੁੰਦਾ ਹੈ ਡਾਕਟਰ ਬਣਨ ਲਈ, ਤੇ ਉਹ ਕਰ ਰਿਹਾ ਹਜੇ।
ਤੇ ਕਿਵੇਂ ਆਈਡੀਆ ਆਇਆ ਵੀ ਆਪਾਂ ਖਾਣ ਪਾਣ ਬਣਾ ਸਕਦੇ, ਐਡੇ ਵਧੀਆ ਵਧੀਆ ਡਿਸ਼ ਜਿਹੜੀਆਂ ਨੇ? ਤੁਸੀਂ ਆਪ ਪਹਿਲਾਂ ਦੱਸੋ, ਤਿਆਰ ਕੀਤੀਆਂ ਆਪ?
ਆਪ ਕੀਤੇ, ਹਾਂਜੀ।
ਹੂੰ ਕਿਵੇਂ ਆਈਡੀਆ ਆਇਆ?
ਅਮ ਇਹ ਸਾਨੂੰ ਸੀਗਾ ਕਿ ਇਹ ਸਿਰਫ ਸਾਡਾ ਪਰਪਸ ਬਣਾਉਣਾ ਨਹੀਂ ਸੀਗਾ, ਇਹ ਸਾਡਾ ਪਰਪਸ ਸੀ ਕਿ ਅਸੀਂ ਵੇਚ ਕੇ ਪੈਸੇ ਇਕੱਠੇ ਕਰਨੇ ਅਤੇ ਜਿਹੜੇ ਬੱਚੇ ਨਹੀਂ ਪੜ੍ਹ ਸਕਦੇ ਉਹਨਾਂ ਲਈ ਬੁੱਕ ਕਿਤਾਬਾਂ ਖਰੀਦਣੀਆਂ ਅਤੇ ਉਹਨਾਂ ਨੂੰ ਪ੍ਰੋਵਾਈਡ ਕਰਨਾ ਮਟੀਰੀਅਲ ਕਿ ਉਹ ਕਿ ਉਹ ਪੜ੍ਹ ਸਕਦੇ ਹੈ।
ਹੂੰ ਇਹ ਇਹ ਪਹਿਲੀ ਵਾਰ ਕੀਤਾ ਜਾਂ ਪਹਿਲਾਂ ਵੀ ਕਰ ਚੁੱਕੇ ਹੋ?
ਨਹੀਂ, ਪਹਿਲਾਂ ਵੀ ਕਰ ਚੁੱਕੇ ਅਸੀਂ, ਚੰਡੀਗੜ੍ਹ 'ਚ ਕੀਤਾ ਹੈ। ਅਸੀਂ ਬੁੱਕਸ ਇਕੱਠੀ ਕੀਤੀ ਸੀ, ਅਸੀਂ ਖਾਣ ਪੀਣ ਦਾ ਨਹੀਂ ਕੀਤਾ ਸੀ ਉਦੋਂ, ਬਟ ਅਸੀਂ ਸਕੂਲ 'ਚ ਸਾਡੇ ਬੁੱਕਸ ਇਕੱਠੇ ਕਰਕੇ ਅਤੇ ਡਿਸਟਰੀਬਿਊਟ ਕੀਤਾ ਸੀ ਗਵਰਮੈਂਟ ਸਰਕਾਰੀ ਸਕੂਲ 'ਚ। ਬਟ ਹੁਣ ਅਸੀਂ ਸੋਚਿਆ ਕਿ ਮਲੇਰਕੋਟਲਾ ਵਿੱਚ ਕਿਸੇ ਨੇ ਪਹਿਲਾਂ ਇੱਦਾਂ ਕੀਤਾ ਨਹੀਂ ਅਤੇ ਸੋਚਿਆ ਕਿ ਕਰਨਾ ਚਾਹੀਦਾ ਹੈ।
ਇਸ ਸਮਾਗਮ ਦੇ ਵਿੱਚ ਮਲੇਰਕੋਟਲਾ ਦੀ ਡਿਪਟੀ ਕਮਿਸ਼ਨਰ ਡਾਕਟਰ ਪੱਲਵੀ ਨੇ ਵੀ ਇਹਨਾਂ ਲੜਕੀਆਂ ਨੂੰ ਪ੍ਰੇਰਿਤ ਕਰਦਿਆਂ ਕਿਹਾ ਕਿ ਸਾਨੂੰ ਸਾਰਿਆਂ ਨੂੰ ਆਪਣੀਆਂ ਲੜਕੀਆਂ ਦੇ ਵਿੱਚ ਹੁਨਰ ਪੈਦਾ ਕਰਨ ਦੀ ਲੋੜ ਹੈ ਤੇ ਇਹਨਾਂ ਬੱਚੀਆਂ ਦੇ ਇਸ ਨਿਵੇਕਲੇ ਉਪਰਾਲੇ ਦੀ ਉਹਨਾਂ ਨੂੰ ਵਧਾਈ ਦਿੰਦਿਆਂ ਉਹਨਾਂ ਕਿਹਾ ਕਿ ਔਰਤਾਂ ਦਾ ਸਸ਼ਕਤੀਕਰਨ ਵੀ ਇੱਕ ਅਹਿਮ ਮਾਮਲਾ ਹੈ, ਜੋ ਸਮਾਜਿਕ ਅਤੇ ਆਰਥਿਕ ਤਰੱਕੀ ਲਈ ਬਹੁਤ ਲਾਜ਼ਮੀ ਹੈ।
ਅ, ਬਹੁਤ ਹੀ ਅੱਛਾ ਇੱਕ ਇਨੀਸ਼ੀਏਟਿਵ ਲਿਆ ਗਿਆ ਹੈ ਸਾਇਰਾ ਚਹਿਲ ਦੇ ਵੱਲੋਂ, ਜਿਹਦੇ ਵਿੱਚ ਉਹਨਾਂ ਨੇ ਆਪਣੇ ਅ, ਬੱਚਿਆਂ ਨੇ, ਉਹਨਾਂ ਦੇ ਨਾਲ ਹੋਰ ਵੀ ਪਾਰਟਨਰਸ ਹੈਗੇ, ਉਹਨਾਂ ਨੇ ਮਿਲ ਕੇ ਇੱਕ ਬੇਕ ਐਂਡ ਸੇਲ the stall ਆਯੋਜਿਤ ਕੀਤਾ ਹੈ, ਜਿਹਦੇ ਵਿੱਚ ਉਹਨਾਂ ਨੇ ਖੁਦ ਹੀ ਬਣਾ ਕੇ ਚੀਜ਼ਾਂ ਸੇਲ ਕਰਕੇ ਉਹਦੇ ਵਿੱਚੋਂ ਜੋ ਜੋ ਫੰਡਸ ਫੰਡ ਰੇਜ਼ ਕਰਕੇ ਬੁੱਕਸ ਦੇ ਤੌਰ 'ਤੇ, ਬੁੱਕਸ ਡੋਨੇਸ਼ਨ ਦੇ ਤੌਰ 'ਤੇ ਅ, ਜਿਹੜੇ ਅੰਡਰ ਪ੍ਰਿਵਿਲੇਜਡ ਹੈ ਜਾਂ ਉਹਨਾਂ ਨੂੰ ਦੇਣ ਦੇ ਲਈ ਇੱਕ ਇਨੀਸ਼ੀਏਟਿਵ ਸੋਸ਼ਲ ਕਾਜ਼ ਦੇ ਲਈ ਆਪਣਾ ਇੱਕ ਉਪਰਾਲਾ ਕੀਤਾ ਹੈ। ਮੈਂ ਬੱਚਿਆਂ ਨੂੰ ਬਹੁਤ ਹੀ ਕ- ਵਧਾਈ ਦਿੰਦੀ ਹਾਂ, ਕੰਗ੍ਰੈਚੁਲੇਟ ਕਰਦੀ ਹਾਂ ਤੇ ਇਹ ਅ, ਬਹੁਤ ਹੀ ਇਨਸਪਾਇਰਿੰਗ ਹੈ ਸਾਡੇ ਸਾਰਿਆਂ ਵਾਸਤੇ ਵੀ ਕਿ ਇੰਨੀ ਛੋਟੀ ਉਮਰ ਦੇ ਵਿੱਚ they are doing so much for those who really need it.
ਇਸ ਦੇ ਨਾਲ ਹੀ ਐਸਐਸਪੀ ਗਗਨ ਅਜੀਤ ਸਿੰਘ ਨੇ ਦੱਸਿਆ ਕਿ ਉਹ ਖੁਸ਼ਕਿਸਮਤ ਸਮਝਦੇ ਨੇ ਕਿ ਉਹਨਾਂ ਦੀ ਬੇਟੀ ਤੇ ਉਹਨਾਂ ਦੀਆਂ ਸਾਥਣਾਂ ਨੇ ਗਰੀਬ ਅਤੇ ਲੋੜਵੰਦ ਬੱਚਿਆਂ ਪ੍ਰਤੀ ਸੰਵੇਦਨਸ਼ੀਲਤਾ ਵਿਖਾਈ ਹੈ ਤੇ ਸੰਵੇਦਨਸ਼ੀਲ ਲੋਕ ਹੀ ਸਮਾਜ ਨੂੰ ਨਵੀਂ ਸੇਧ ਦੇ ਸਕਦੇ ਨੇ।
ਬੜਾ ਅੱਛਾ ਇਹ ਇਹਨਾਂ ਦੇ ਇੱਕ ਬਣਾਏ ਹੋਏ ਇਹਨਾਂ ਨੇ ਬੱਚਿਆਂ ਨੇ ਕਲੱਬ ਜਿਹਾ ਬਣਾਇਆ, ਜਿਸ 'ਚ ਗਰੀਬ ਬੱਚਿਆਂ ਨੂੰ ਇਹ ਬੁੱਕਸ, ਜਿਹੜੇ ਵੀ ਪੁਰਾਣੀਆਂ ਬੁੱਕਸ ਯੂਜ਼ ਹੋਣ ਵਾਲੀਆਂ ਅੱਛੀਆਂ ਬੁੱਕਸ ਆ, ਉਹ ਸਾਰਾ ਸਟੱਫ ਇਹ ਫਿਰ ਡੋਨੇਟ ਕਰਦੇ ਆ ਬੱਚਿਆਂ ਨੂੰ, ਜਿਹੜੇ ਲੋਕੀ ਆਪਣੇ ਬੱਚਿਆਂ ਨੂੰ ਬੁੱਕਸ ਨਹੀਂ ਲੈ ਕੇ ਦੇ ਸਕਦੇ, ਤੇ ਬੜਾ ਇੱਕ ਇਹ ਚੰਡੀਗੜ੍ਹ ਵੀ ਅੱਗੇ ਕਰਦੇ ਰਹਿੰਦੇ, ਤੇ ਇਸ ਵਾਰੀ ਇਹਨਾਂ ਨੇ ਫਿਰ ਇੱਥੇ ਕੀਤਾ। ਇਹਨਾਂ ਨੇ ਮਤਲਬ ਆਪਣੇ ਹਿਸਾਬ ਨਾਲ ਬੱਚਿਆਂ ਨੇ ਤਿਆਰੀ ਕੀਤੀ, ਫਿਰ ਜਿਹੜਾ ਵੀ ਇਹਦੇ 'ਚ ਪੈਸੇ ਇਕੱਠੇ ਹੋਣਗੇ, ਉਹ ਵੀ ਇਹ ਚੈਰਿਟੀ ਕਰਦੇ ਆ ਬੱਚੇ ਕਿ ਗਰੀਬ ਬੱਚਿਆਂ ਲਈ ਕੁਝ ਖਰੀਦ ਕੇ ਲੈ ਜਾਣ।
ਚੈਰਿਟੀ ਨਾਲ ਨਾਲ ਇੱਕ ਇਹ ਵੀ ਹੈ ਵੀ ਬੰਦਾ ਬਿਜ਼ਨਸ ਜੋ ਮਰਜ਼ੀ ਕਰਦਾ ਹੋਵੇ, ਪਰ ਆਹ ਕੰਮ ਤਾਂ ਜਦੋਂ ਮਰਜ਼ੀ ਕਰ ਸਕਦਾ ਨਾ।
ਹਾਂ, ਨਹੀਂ, ਇਹ ਇਸ ਟਾਈਮ ਬਿਜ਼ਨਸ ਪਰਪਸ ਲਈ ਨਹੀਂ ਕਰ ਰਹੇ, ਇਹ ਵੀ ਇੱਕ ਚੈਰਿਟੀ ਕਰ ਰਹੇ।
ਚੈਰਿਟੀ।
ਮਲੇਰਕੋਟਲਾ ਤੋਂ ਵਿਧਾਇਕ ਡਾਕਟਰ ਜ਼ਮੀਰ ਉਲ ਰਹਿਮਾਨ ਨੇ ਵੀ ਇਸ ਮੌਕੇ ਬੱਚਿਆਂ ਦੀ ਨਿਵੇਕਲੀ ਪਹਿਲ ਕਦਮੀ ਤੇ ਉਹਨਾਂ ਨੂੰ ਵਧਾਈ ਦਿੰਦਿਆਂ ਕਿਹਾ ਕਿ ਲੋੜਵੰਦਾਂ ਦੀ ਬਿਹਤਰੀ ਦੇ ਲਈ ਲਗਾਤਾਰ ਯਤਨ ਕਰਨੇ ਚਾਹੀਦੇ ਨੇ ਤੇ ਨਵੀਂ ਸੋਚ ਲੈ ਕੇ ਚੱਲਣ ਦਾ ਸੱਦਾ ਦਿੰਦਿਆਂ ਹੋਇਆਂ ਉਹਨਾਂ ਮਲੇਰਕੋਟਲਾ ਕਲੱਬ ਦੇ ਮੈਂਬਰਾਂ ਨੂੰ ਵੀ ਪ੍ਰੇਰਣਾ ਦਿੰਦਿਆਂ ਕਿਹਾ ਕਿ ਗਰੀਬਾਂ ਤੇ ਲੋੜਵੰਦਾਂ ਨੂੰ ਪੜ੍ਹਾਈ ਨਾਲ ਜੋੜ ਕੇ ਸਿੱਖਿਅਤ ਅਤੇ ਸਭਿਅਤ ਸਮਾਜ ਦੀ ਰਚਨਾ ਦੀ ਕਲਪਨਾ ਕੀਤੀ ਜਾ ਸਕਦੀ ਹੈ।
ਬਹੁਤ ਹੀ ਮਤਲਬ ਇਹਨਾਂ ਦਾ ਇਹ ਅੱਛਾ ਉਦਮ ਹੈ ਔਰ ਕਾਬਲੇ ਤਾਰੀਫ ਹੈ, ਔਰ ਇੱਦਾਂ ਦੀ ਸੋਚ ਜਿਹੜੀ ਹੈ ਉਹ ਬਹੁਤ ਅੱਛੀ ਸੋਚ ਹੈ। ਔਰ ਉਹ ਬੱਚੇ ਜਿਹੜੇ ਕਿਸੇ ਨਾ ਕਿਸੇ ਕਾਰਨ ਨਹੀਂ ਮਤਲਬ ਕਿਤਾਬਾਂ ਵਗੈਰਾ ਖਰੀਦ ਸਕਦੇ, ਉਹਨਾਂ ਦੀ ਖਿਆਲ ਰੱਖਣਾ ਔਰ ਉਹਨਾਂ ਲਈ ਕਿਤਾਬਾਂ ਪ੍ਰੋਵਾਈਡ ਕਰਨਾ, ਇਹ ਇੱਕ ਵਧੀਆ ਸੋਚ ਦੀ ਨਿਸ਼ਾਨੀ।
Jagbani ਟੀਵੀ ਲਈ ਮਲੇਰਕੋਟਲਾ ਤੋਂ ਰਵੀ ਖਾਨ ਦੀ ਰਿਪੋਰਟ।